ਵਿਦੇਸ਼ ਵਿੱਚ ਬਹਿ ਕੇ ਗੁਰਪਤਵੰਤ ਸਿੰਘ ਪੰਨੂ ਪੰਜਾਬੀਆਂ ਦਾ ਖੈਰਖਵਾਹ ਬਣਨ ਦੀ ਕੋਸ਼ਿਸ਼ ਕਰ ਰਿਹਾ ਹੈ। ਆਏ ਦਿਨ ਕੋਈ ਨਾ ਕੋਈ ਨਵੀਂ ਸ਼ੁਰਲੀ ਛੱਡ ਦਿੰਦਾ ਹੈ, ਕਿਤੇ ਨਾ ਕਿਤੇ ਖਾਲਿਸਤਾਨ ਜ਼ਿੰਦਾਬਾਦ ਦੇ ਨਾਅਰੇ ਲਗਵਾ ਦਿੰਦਾ ਹੈ। ਆਪਣੇ ਆਪ ਨੂੰ ਪੰਜਾਬ ਤੇ ਪੰਜਾਬੀਅਤ ਦਾ ਖੈਰਖਵਾਹ ਮੰਨਦਾ ਹੈ। ਜਿਵੇਂ ਮੈਂ ਦੱਸਿਆ ਕਿ ਆਏ ਦਿਨ ਕੋਈ ਨਾ ਕੋਈ ਨਵੀਂ ਸ਼ੁਰਲੀ ਛੱਡੀ ਰੱਖਦਾ ਹੈ, ਕੋਈ ਨਾ ਕੋਈ ਬਿਆਨ ਦੇ ਛੱਡਦਾ ਹੈ ਸੁਰਖੀਆਂ 'ਚ ਬਣੇ ਰਹਿਣ ਲਈ। ਇਸ ਵਾਰ ਸੁਰਖੀਆਂ 'ਚ ਬਣੇ ਰਹਿਣ ਲਈ ਗੁਰਪਤਵੰਤ ਸਿੰਘ ਪੰਨੂ ਨੇ ਪੰਜਾਬੀ ਗਾਇਕ ਤੇ ਐਕਟਰ ਦਿਲਜੀਤ ਦੁਸਾਂਝ ਨੂੰ ਧਮਕੀ ਦੇ ਛੱਡੀ ਹੈ। ਪੰਨੂ ਦਾ ਕਹਿਣਾ ਹੈ ਕਿ ਕੌਣ ਬਣੇਗਾ ਕਰੋੜਪਤੀ ਦੇ ਵਿੱਚ ਜਾ ਕੇ ਦਿਲਜੀਤ ਦੁਸਾਂਝ ਨੇ ਜਿਸ ਤਰ੍ਹਾਂ ਅਮਿਤਾਭ ਬੱਚਨ ਦੇ ਪੈਰੀਂ ਹੱਥ ਲਾਇਆ ਹੈ ਪਗੜੀ ਪਹਿਨ ਕੇ, ਉਸ ਦੇ ਨਾਲ ਪੰਜਾਬੀਆਂ ਦੀ ਸ਼ਾਨ ਘਟੀ ਹੈ। 84 ਦੇ ਦੰਗਾ ਪੀੜਤਾਂ ਦੇ ਨਾਲ ਦਿਲਜੀਤ ਦੁਸਾਂਝ ਨੇ ਧੋਖਾ ਕੀਤਾ ਹੈ, ਵਿਸ਼ਵਾਸਘਾਤ ਕੀਤਾ ਹੈ, ਲੋਕਾਂ ਦੇ ਮਨਾਂ ਨੂੰ ਠੇਸ ਪਹੁੰਚੀ ਹੈ। ਪੰਨੂ ਸਾਹਿਬ, ਆਪਣਾ ਥੋੜ੍ਹਾ ਜਿਹਾ ਨੈਟਵਰਕ ਜਿਹੜਾ ਉਹ ਸਟਰੋਂਗ ਕਰੋ। ਪਹਿਲੀ ਗੱਲ ਤਾਂ ਦਿਲਜੀਤ ਦੁਸਾਂਝ ਦੁਨੀਆ ਭਰ ਵਿੱਚ ਪੰਜਾਬ, ਪੰਜਾਬੀ ਤੇ ਪੰਜਾਬੀਅਤ ਲਈ, ਪੰਜਾਬੀ ਦਾ ਝੰਡਾ ਬੁਲੰਦ ਕਰਨ ਲਈ ਕੰਮ ਕਰ ਰਿਹਾ ਹੈ। ਇਸ ਲਈ ਤੁਹਾਨੂੰ ਉਸ ਦੀ ਸ਼ਲਾਘਾ ਕਰਨੀ ਚਾਹੀਦੀ ਹੈ, ਨਾ ਕਿ ਸੁਰਖੀਆਂ ਵਿੱਚ ਆਪਣੇ ਆਪ ਨੂੰ ਰੱਖਣ ਲਈ ਉਸ ਦੀ ਭੰਡੀ ਕਰੋ। ਹੁਣ ਜਿਸ ਨੇ ਪੰਜਾਬੀਆਂ ਦੇ ਨਾਲ ਔਰ ਖਾਸ ਕਰਕੇ 84 ਦੇ ਦੰਗਾ ਪੀੜਤਾਂ ਦੇ ਨਾਲ ਧੋਖਾ ਕੀਤਾ ਹੈ, ਮੈਂ ਉਸ ਦੀ ਵੀਡੀਓ ਸਾਂਝੀ ਕਰ ਰਿਹਾ ਹਾਂ। ਮੈਂ ਗੱਲ ਕਰ ਰਿਹਾ ਹਾਂ ਜੀ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਬੀਤੇ ਦਿਨੀਂ ਜਦੋਂ ਉਹ ਕਾਂਗਰਸ ਪਾਰਟੀ ਦੀ ਮੁਖੀਆ ਸੋਨੀਆ ਗਾਂਧੀ ਨੂੰ ਮਿਲੇ ਤੇ ਪਗੜੀ ਪਹਿਨੇ ਹੋਏ ਉਹਨਾਂ ਸੋਨੀਆ ਗਾਂਧੀ ਦੇ ਪੈਰੀਂ ਹੱਥ ਲਗਾਇਆ, ਪਰ ਸੋਨੀਆ ਗਾਂਧੀ ਨੇ ਪੰਜਾਬ ਦੇ ਪ੍ਰਧਾਨ ਦੇ ਵੱਲ ਇੱਕ ਝਾਤੀ ਤੱਕ ਨਹੀਂ ਮਾਰੀ। ਇਹ ਇੱਜ਼ਤ ਹੈ ਕਾਂਗਰਸ ਭਵਨ ਦੇ ਵਿੱਚ, ਕਾਂਗਰਸ ਪਾਰਟੀ ਵਿੱਚ ਸਾਡੇ ਪੰਜਾਬ ਦੇ ਪ੍ਰਧਾਨ ਦੀ। ਔਰ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ 84 ਦੇ ਪੀੜਤਾਂ ਦੇ ਨਾਲ ਧੋਖਾ, ਵਿਸ਼ਵਾਸਘਾਤ ਹੋਇਆ, ਭਾਈ, 84 ਦੀ ਮੁੱਖ ਦੋਸ਼ੀ ਪਾਰਟੀ ਕਾਂਗਰਸ, ਜਿਹਦੇ ਰਾਜ 'ਚ ਇਹ ਸਭ ਕੁਝ ਹੋਇਆ, ਜਿਨ੍ਹਾਂ ਨੇ ਇਹ ਸਭ ਕੁਝ ਕਰਵਾਇਆ, ਉਸ ਪਾਰਟੀ ਦੀ ਮੁਖੀਆ ਦੇ ਪੈਰੀਂ ਹੱਥ ਲਾ ਰਿਹਾ ਏ ਪੰਜਾਬ ਕਾਂਗਰਸ ਦਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਪਗੜੀ ਬੰਨ੍ਹ ਕੇ ਲਗਾ ਰਿਹਾ ਏ। ਇਸ ਤੇ ਤੁਹਾਡਾ ਕੀ ਪ੍ਰਤੀਕਰਮ ਆ, ਇਹ ਜ਼ਰੂਰ ਦੱਸਿਓ। ਜੇ ਧਮਕੀ ਦੇਣੀ ਸੀ ਵੀਰ ਜੀ, ਤੁਸੀਂ ਉਹਨੂੰ ਹੀ ਦੇ ਦਿੰਦੇ, ਉਹਨੂੰ ਕਹਿ ਦਿੰਦੇ, ਭਾਈ ਮਾਫੀ ਮੰਗ ਲੈ, 84 ਦੇ ਦੰਗਾ ਪੀੜਤਾਂ ਨੂੰ ਤੇਰੀ ਇਸ ਹਰਕਤ ਦੇ ਨਾਲ ਦੁੱਖ ਹੋਇਆ ਹੈ, ਨਾ ਕਿ ਉਸ ਨੂੰ ਧਮਕੀ ਦਿਓ ਜੋ ਕਿ ਦੁਨੀਆ ਭਰ ਦੇ ਵਿੱਚ ਪੰਜਾਬ, ਪੰਜਾਬੀਅਤ ਤੇ ਪੰਜਾਬੀ ਦਾ ਝੰਡਾ ਬੁਲੰਦ ਕਰ ਰਿਹਾ ਹੈ। ਆਪਣਾ ਨੈਟਵਰਕ ਥੋੜ੍ਹਾ ਜਿਹਾ ਸਟਰੋਂਗ ਕਰੋ। ਪੰਜਾਬ ਵਿੱਚ ਜੋ ਕੁਝ ਹੋ ਰਿਹਾ ਹੈ, ਪੰਜਾਬ ਦੇ ਜੋ ਲੀਡਰ ਕਰ ਰਹੇ ਨੇ, ਉਸ ਤੇ ਤਵੱਜੋ ਦਿਓ, ਫਿਰ ਆਪਣੀ ਸਟੇਟਮੈਂਟ ਦਿਓ, ਫਿਰ ਆਪਣੀ ਸ਼ੁਰਲੀ ਛੱਡੋ, ਫਿਰ ਸੁਰਖੀਆਂ 'ਚ ਬਣੇ ਰਹੋ। ਜਿਉਂਦੇ ਵਸਦੇ ਰਹੋ ਪੰਜਾਬੀਓ। ਤੇ ਮੈਨੂੰ ਉਮੀਦ ਹੈ ਕਿ ਵੀਡੀਓ ਜਿਹੜੀ ਹੈ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ, ਤਾਂ ਜੋ ਪੰਨੂ ਤੱਕ ਵੀ ਇਹ ਵੀਡੀਓ ਪਹੁੰਚ ਜਾਏ, ਉਹ ਵੀ ਦੇਖ ਲਵੇ ਵੀ ਧਮਕੀ ਦੇਣੀ ਬਣਦੀ ਕਿਹਨੂੰ ਹੈ, ਕਿਹਨੇ 84 ਦੇ ਦੰਗਾ ਪੀੜਤਾਂ ਦੇ ਨਾਲ ਧੋਖਾ ਕੀਤਾ ਹੈ। ਔਰ ਇੱਥੇ ਮੈਂ ਇਹ ਵੀ ਗੱਲ ਦੱਸ ਦੇਣਾ ਚਾਹੁੰਦਾ ਕਿ ਬੀਤੇ ਦਿਨੀਂ ਜਦੋਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਹੋਣੀਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਸਤਿਕਾਰ ਦੇਣ ਲਈ ਝੁਕ ਕੇ ਹੱਥ ਮਿਲਾ ਰਹੇ ਸਨ ਤੇ ਇਹਨਾਂ ਕਾਂਗਰਸੀਆਂ ਨੇ ਦੁੰਬ ਚੱਕੀ ਹੋਈ ਸੀ ਬਈ ਇਹ ਭਾਜਪਾ ਦਾ ਹੀ ਪਿੱਠੂ ਆ, ਜਾ ਕੇ ਝੁਕ ਗਿਆ, ਮੋਦੀ ਦੇ ਪੈਰਾਂ 'ਚ ਡਿੱਗ ਗਿਆ। ਹੁਣ ਇਹ ਕਾਂਗਰਸੀ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਇਸ ਹਰਕਤ ਤੇ ਕੀ ਕਹਿਣਾ ਚਾਹੁੰਦੇ ਨੇ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣ। ਮੈਨੂੰ ਪਤਾ ਹੈ ਕਿ ਕਾਂਗਰਸੀ ਮੰਦਾ ਚੰਗਾ ਹੀ ਬੋਲਣਗੇ, ਪਰ ਬੋਲਣ ਜ਼ਰੂਰ। ਤੁਸੀਂ ਦੇਖ ਲਓ ਕਿਵੇਂ ਰਾਜਾ ਵੜਿੰਗ ਸੋਨੀਆ ਗਾਂਧੀ ਦੇ ਪੈਰੀਂ ਹੱਥ ਲਗਾ ਰਹੇ ਨੇ, ਪਰ ਸੋਨੀਆ ਗਾਂਧੀ ਨੇ ਇੱਕ ਝਾਤੀ ਤੱਕ ਵੀ ਨਹੀਂ ਮਾਰੀ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲ। ਔਰ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਪਤਵੰਤ ਸਿੰਘ ਪੰਨੂ ਤੱਕ ਇਹ ਪਹੁੰਚ ਜਾਏ ਔਰ ਉਹ ਵੀ ਦੇਖ ਲਵੇ ਕਿ ਪੰਜਾਬ ਕਾਂਗਰਸ ਦਾ ਪ੍ਰਧਾਨ ਕਿਸ ਤਰ੍ਹਾਂ 84 ਦੀ ਦੋਸ਼ੀ ਪਾਰਟੀ ਦੀ ਮੁਖੀਆ ਦੇ ਪੈਰੀਂ ਹੱਥ ਲਗਾ ਰਿਹਾ ਹੈ।